Welcome back to my new vlog. ਤੇ ਚਾਹ ਪੀ ਲਈ ਹੈ। ਤੇ ਕਣਕ ਦਾ ਜਿਹੜਾ ਹਿਸਾਬ ਆ, ਉਹ ਪਰਸੋਂ ਰਾਤ ਹੋ ਗਿਆ ਸੀ ਤੇ ਅੱਧ ਕੁ ਵਿੱਚ ਆਪਣੇ ਪੈਸੇ ਆ ਚੁੱਕੇ ਆ ਤੇ ਉੱਥੋਂ ਜਾ ਕੇ ਹੁਣ ਲੈ ਕੇ ਆਉਣੇ ਆ। ਪਰੀ ਉੱਠ ਗਈ ਆ, ਜਵਾਕਾਂ ਨੂੰ ਵੀ ਹੋ ਗਈਆਂ ਛੁੱਟੀਆਂ, ਇਹਨਾਂ ਦੀ ਤਿਆਰੀ ਛੇਤੀ ਛੇਤੀ ਹੋ ਗਈ ਹੁਣ ਆਪਣੇ ਮਾਮੇ ਤੇ ਜਾਣ ਦੀ। ਤੇ ਆਪਾਂ ਮੋਟਰਸਾਈਕਲ ਗਰਮ ਕਰਕੇ ਖੜ੍ਹਾ ਤਾ ਵਾ ਤੇ ਚੱਲਦੇ ਹਾਂ, ਕੀ ਹਿਸਾਬ ਕਿਤਾਬ ਬਣਿਆ ਉਹ ਵੀ ਫਿਰ ਦੇਖਦੇ ਹਾਂ। ਤੇ ਪਹਿਲਾਂ ਜਾ ਲੈ ਕੇ ਆਈਏ ਪੈਸੇ, ਕੱਲ੍ਹ ਦੇ ਆ ਚੁੱਕੇ ਆ ਪੈਸੇ ਵੈਸੇ ਸਵੇਰ ਦੇ, ਤੇ ਮੈਨੂੰ ਜਾਣ ਦਾ ਟਾਈਮ ਨਹੀਂ ਲੱਗਿਆ, ਮੈਂ ਹੁਣ ਜਾਣਾ ਫਿਰ ਹੌਸਪੀਟਲ ਵੀ ਅਸੀਂ ਜਾਣਾ ਅੱਜ ਤੇ ਕਈ ਕੰਮ ਕਾਰ ਕਰਨੇ ਆ। ਪਰੀ ਜਾਣਾ ਪਰੀ ਹੈਂ?
ਆਪਣੇ ਚਲੀ ਜਾਂਦੀ ਮੋੜ ਕਰੇ ਚੱਲਾ।
ਚੱਲ ਰਹਿਣ ਦੇ ਰਹਿਣ ਦੇ, ਇਹਨੇ ਤਾਂ ਸੱਚੀ ਤਿਆਰ ਹੋ ਜਾਣਾ। ਚਲੋ।
ਕੋਈ ਨਹੀਂ ਤੇ ਚਲੀ ਜਾਵਾਂ।
ਹਾਂਜੀ ਗਾਇਸ, ਆਪਾਂ ਜਿਹਦੇ ਨਾਲ ਜਾਂਦੇ ਹੁੰਦੇ ਸੀ ਉਹਦੇ ਤੋਂ ਪੈਸੇ ਫੜ ਕੇ ਤੇ ਲੈ ਆਏ ਆ। ਆਵੇ ਰੋਡ ਤੇ ਖੜਾ ਮੈਂ, ਇੱਥੇ ਤੱਕ ਆਉਂਦੇ ਹੁੰਦੇ ਸੀ ਉਦੋਂ, ਉਹ ਉੱਥੇ ਮੋਟਰਸਾਈਕਲ ਉਹ ਪਿੰਡ 'ਚ ਖੜਾ ਕੇ ਤੇ ਅੱਗੇ ਚਲੇ ਜਾਂਦੇ ਸੀ। ਹੁਣ ਚੱਲੀਏ ਘਰ ਨੂੰ ਵਾਪਸ ਤੇ ਫਿਰ ਹੌਸਪੀਟਲ ਵੀ ਜਾਣਾ। ਲਓ ਜੀ ਗਾਇਸ, ਵੇਲਾ ਸ਼ਾਮ ਦਾ ਹੋ ਚੁੱਕਿਆ ਤੇ ਆਪਾਂ ਪੈਸੇ ਪੂਸੇ ਲੈ ਕੇ ਆ ਗਏ ਸੀ ਤੇ ਉਹ ਤੋਂ ਬਾਅਦ ਅਸੀਂ ਚਲੇ ਗਏ ਉੱਧਰ ਨੂੰ ਹੌਸਪੀਟਲ ਨੂੰ, ਕਿਸ਼ਨਪੁਰੇ ਵੱਲ ਨੂੰ। ਉੱਥੋਂ ਟੈਸਟ ਟੂਸਟ ਵਗੈਰਾ ਕਰਾਉਣੇ ਸੀ ਸਿਮਰਨ ਦੇ, ਉਹ ਕਰਾ ਕੇ ਤੇ ਆਇਆ ਤੇ ਉਸ ਤੋਂ ਬਾਅਦ ਕੀਤੀ ਰੈਸਟ, ਦੁਪਹਿਰ ਦਾ ਟਾਈਮ ਸੀ। ਤੇ ਹੁਣ ਆਪਾਂ ਦੱਸਦੇ ਹਾਂ ਵੀ ਕਣਕ ਦੇ ਸੀਜ਼ਨ ਦਾ ਕੀ ਹਿਸਾਬ ਕਿਤਾਬ ਬਣਿਆ ਸਾਰਾ ਨਾ, ਵੀ ਸੀਜ਼ਨ 'ਚੋਂ ਕਿੰਨੇ ਕੁ ਕਮਾਏ ਗਏ ਤੇ ਉਹ ਵੀ ਦੱਸਾਂਗੇ, ਤੇ ਦੱਸਾਂਗੇ YouTube 'ਚ ਵੀ ਆਪਾਂ ਜਿਹੜੀ ਕਮਾਈ ਹੋਈ YouTube 'ਚ ਉਹ ਵੀ ਦੱਸਦੇ ਹਾਂ। ਤੇ ਚੱਲਦੇ ਹਾਂ ਪਹਿਲਾਂ ਆਪਾਂ ਖੇਤ ਚੱਲਦੇ ਹਾਂ। ਸ਼ਾਮ ਹੋ ਗਈ ਹੁਣ, ਠੰਡਾ ਠੰਡਾ ਜਿਹਾ ਮੌਸਮ ਹੋ ਗਿਆ, ਬੜੀ ਗਰਮੀ ਦਿਨ ਨੂੰ ਪੈਣ ਲੱਗ ਗਈ, ਨਿਕਲਿਆ ਨਹੀਂ ਜਾਂਦਾ ਬਿਨਾਂ ਕੰਮ ਤੋਂ ਤਾਂ ਕਿਤੇ ਵੀ। ਚਲੀਏ ਪਹਿਲਾਂ ਉੱਥੇ। ਲਓ ਵੀ ਗਾਇਸ, ਆਪਾਂ ਪਹੁੰਚ ਗਏ ਹਾਂ ਖੇਤ ਤੇ ਤੁਹਾਨੂੰ ਪਹਿਲਾਂ ਮਾੜਾ ਜਿਹਾ ਮੈਂ ਸੈਟਅਪ ਕਰ ਲ- ਕੀਤਾ ਉਹ ਵਿਖਾ ਲਾਂ, ਉੱਥੇ ਬੈਠੂੰਗਾ ਮੈਂ ਤੇ ਆਹ ਹੈ ਆਪਣਾ ਟਰਾਈਪੋਡ, ਇੱਥੇ ਰੱਖਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਫਿਰ ਵੀ ਕਿੱਦਾਂ ਦਾ ਲੱਗਿਆ ਆਪਣਾ ਐਤਕੀ ਸੀਜ਼ਨ। ਲਓ ਜੀ, ਆਹ ਹੈਗਾ ਆਪਣਾ ਸੈਟਅਪ ਤੇ ਕਰਦੇ ਹਾਂ ਗੱਲਬਾਤ ਸ਼ੁਰੂ, ਠੀਕ ਹੈ। ਤੇ ਸੀਜ਼ਨ ਇੱਦਾਂ ਲੱਗਿਆ ਵੀ ਅਠਾਰਾਂ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੈਂ ਗਿਆ ਸੀ, ਵੀਰਵਾਰ ਵਾਲੇ ਦਿਨ ਸ਼ਾਹਕੋਟ ਏਰੀਏ 'ਚ ਕੰਮ ਕਰਨ। ਜਿਹੜਾ ਕੁਛ ਮਤਲਬ ਉਹਨਾਂ ਦੱਸਿਆ ਸੀ ਨਾ, ਉਹਦੇ ਉਲਟ ਹੀ ਹੋਇਆ ਸਾਰਾ ਕੁਝ। ਪਤਾ ਨਹੀਂ ਕਾਹਤੋਂ ਇੰਨੀ ਮਤਲਬ ਜ਼ਿਆਦਾ ਵਧਾ ਚੜ੍ਹਾ ਕੇ ਗੱਲ ਦੱਸ ਦਿੰਦੇ ਹੈ ਨਾ। ਅਤੇ ਮੈਂ ਉਸ ਹਿਸਾਬ ਨਾਲ ਗਿਆ ਚਲਾ ਉੱਥੇ। ਪਹਿਲਾਂ ਤਾਂ ਦੱਸਿਆ ਸੀ ਇਹਨੂੰ ਅਤੇ ਮੇਰੇ ਕੋਲੋਂ ਮੈਂ ਫਿਰ ਉਸ ਹਿਸਾਬ ਨਾਲ ਮੋਟਰਸਾਈਕਲ ਵਗੈਰਾ ਦਾ ਪ੍ਰਬੰਧ ਕਰਕੇ ਗਿਆ। ਜਦੋਂ ਉਹ ਮੋਟਰਸਾਈਕਲ ਵਾਲੀ ਗੱਲ ਜਿਹੜੀ ਆ, ਉਹ ਆਪਾਂ ਕਰਾਂਗੇ ਅਗਲੀ ਵੀਡੀਓ 'ਚ ਵੀ ਕੀ ਚੱਕਰ ਆ, ਹੈ ਨਾ। ਅਤੇ ਪਹਿਲਾਂ ਆਪਾਂ ਕਰਦੇ ਹਾਂ ਕਣਕ ਦੀ ਸੀਜ਼ਨ ਦੀ ਗੱਲ। ਅਤੇ ਕਣਕ ਦੇ ਸੀਜ਼ਨ ਵਿੱਚ ਅਠਾਰਾਂ ਅਪ੍ਰੈਲ ਨੂੰ ਮੈਂ ਗਿਆ ਅਤੇ ਲੱਗੀਆਂ ਵਿੱਚੋਂ ਅੱਠ ਸਪੈਸ਼ਲਾਂ ਲੱਗੀਆਂ, ਅਤੇ ਜਿਹਦੇ ਵਿੱਚੋਂ ਫਿਰ ਕਣਕ ਦਾ ਵੀ ਸੀਜ਼ਨ ਲੱਗਾ। ਜਿਹੜੇ ਸਪੈਸ਼ਲਾਂ ਵਾਲੇ ਪੈਸੇ ਸੀ, ਉਹ ਨਗਦ ਆ ਜਾਂਦੇ ਸੀ। ਜਿਹੜੀ ਚੌਲਾਂ ਦੀ ਸਪੈਸ਼ਲ ਹੁੰਦੀ ਸੀ, ਉਹਦੇ ਵਿੱਚੋਂ ਖਰਚਾ ਦਿੰਦੇ ਹੁੰਦੇ ਸੀ ਅਤੇ ਬਾਕੀ ਰੱਖ ਲੈਂਦੇ ਹੁੰਦੇ ਸੀ। ਅਤੇ ਜਿਹੜਾ ਸੀਜ਼ਨ ਲੱਗਿਆ, ਬਾਕੀ ਕਣਕ ਦੇ ਸੀਜ਼ਨ 'ਚ ਜਿਹੜੀ ਦਿਹਾੜੀ ਉਹ ਪੂਰੀ ਫੁੱਲ ਨਹੀਂ ਬਣਦੀ ਰਹੀ ਜਿੰਨੀ ਬਣਨੀ ਚਾਹੀਦੀ, ਜਿੰਨੀ ਸਾਡੇ ਏਰੀਏ 'ਚ ਇੱਥੇ ਬਣਦੀ ਰਹੀ ਹੈ। ਅਤੇ ਕੁੱਲ ਮਿਲਾ ਕੇ ਸੀਜ਼ਨ ਜਿਹੜਾ ਲੱਗਿਆ ਵਾ, ਉੱਨੀ ਸੌ ਰੁਪਈਆ ਮੈਂ ਸੀਜ਼ਨ ਦੇ ਵਿੱਚ ਲਿਆ ਸੀ ਚਲਦੇ ਸੀਜ਼ਨ ਵਿੱਚ, ਖਰ ਖਰਚੇ ਖੁਰਚੇ ਵਾਸਤੇ ਅਤੇ ਘਰ ਦੀਆਂ ਜ਼ਰੂਰਤਾਂ ਵਾਸਤੇ, ਸੌਦੇ ਪੱਤੇ ਵਾਸਤੇ। ਅਤੇ ਜਿਹੜੇ ਸਪੈਸ਼ਲਾਂ ਦੇ ਪੈਸੇ ਨਗਦ ਆਉਂਦੇ ਰਹੇ, ਉਹ ਵੀ ਮਤਲਬ ਘਰੇ ਚੱਲ ਉਹ ਤਾਂ ਜਿੱਥੇ ਚੱਲ ਲੱਗਣੇ ਉਹ ਤਾਂ ਲੱਗਣੇ ਹੀ ਆ ਨਾ, ਪੈਸੇ ਲੱਗ ਹੀ ਜਾਂਦੇ ਆ। ਅਤੇ ਇੱਦਾਂ ਕਰਕੇ ਕਰਦੇ ਹਾਂ ਸਾਰਾ ਸੀਜ਼ਨ ਜਦੋਂ ਖਤਮ ਕੀਤਾ ਅਸੀਂ, ਤਾਂ ਮੈਂ ਹਿਸਾਬ ਸੂਬ ਕੀਤਾ ਅੱਜ ਬੈਠ ਕੇ ਸਾਰਾ ਕਲੀਅਰ। ਅਤੇ ਜਿਹੜੇ ਮੈਨੂੰ ਪੈਸੇ ਬਚਦੇ ਹੋਏ ਆਏ ਨਾ ਪੈਸੇ, ਹਿਸਾਬ ਕਰਕੇ ਸਾਰਾ, ਉਹ ਆਇਆ ਬਿਆਲੀ ਸੌ ਰੁਪਈਆ। ਬਿਆਲੀ ਸੌ ਰੁਪਈਆ ਉਹ ਆਇਆ, ਬਿਆਲੀ ਅਤੇ ਅਠਾਰਾਂ ਉੱਨੀ ਸੌ ਉਹ ਬਣ ਗਿਆ ਤਕਰੀਬਨ ਛੇ ਹਜ਼ਾਰ ਇਕਾਹਠ ਇਕਾਹਠ ਕੁ ਸੌ ਦਾ ਕਣਕ ਦਾ ਸੀਜ਼ਨ ਲੱਗਿਆ ਅਤੇ ਸਪੈਸ਼ਲਾਂ ਵਾਲੇ ਵਿੱਚ ਪਾ ਕੇ ਛੇ ਕੁ ਹਜ਼ਾਰ ਰੁਪਈਆ ਸਪੈਸ਼ਲਾਂ ਵਾਲਾ ਬਣਦਾ, ਠੀਕ ਹੈ। ਅਤੇ ਆਪਾਂ ਉੱਥੋਂ ਜਿਹੜਾ ਕੰਮ ਹੁਣ ਛੱਡ ਆਏ ਹਾਂ ਅਤੇ ਜਿਹੜੇ ਵਿੱਚ ਰਹਿ ਗਿਆ ਉਹ ਉਹਨਾਂ ਦੇਣੇ ਨਹੀਂ, ਵੀ ਕਹਿੰਦੇ ਵੀ ਕੰਮ 'ਤੇ ਆਓ ਅਤੇ ਆਪਣੇ ਪੈਸੇ ਫਿਰ ਵੀ ਤਾਂ ਮਿਲਣਗੇ। ਪੰਜ ਸੱਤ ਸੌ ਰੁਪਈਆ ਰਹਿ ਗਿਆ ਹੋਊਗਾ, ਉਹ ਤਾਂ ਚਲੋ ਜਾਵਾਂਗੇ ਤਾਂ ਤਾਂ ਹੀ ਮਿਲਣਗੇ। ਪਰ ਬਾਕੀ ਆਪਾਂ ਉੱਥੇ ਜਾਣਾ ਨਹੀਂ ਕਿਉਂਕਿ ਘਾਟਾ ਪੈ ਗਿਆ ਉਸ ਸੀਜ਼ਨ ਤੋਂ। ਜੇ ਆਪਦੇ ਇੱਥੇ ਏਰੀਏ 'ਚ ਕਰਦੇ ਕੰਮ ਤਾਂ ਘੱਟੋ ਘੱਟ ਵੀਹ ਹਜ਼ਾਰ ਦਾ ਸੀਜ਼ਨ ਲੱਗਣਾ ਸੀ, ਕਿਉਂਕਿ ਮੈਂ ਦੋ ਹਜ਼ਾਰ ਵੀਹ 'ਚ ਅਤੇ ਦੋ ਹਜ਼ਾਰ ਇੱਕੀ ਵਿੱਚ ਸੀਜ਼ਨ ਲਾਇਆ ਸੀ ਕਣਕ ਦਾ। ਅਤੇ ਵੀਹ ਹਜ਼ਾਰ ਇੱਕ ਇੱਕ ਸਾਲ ਉੱਨੀ ਦਾ ਅਤੇ ਇੱਕ ਸਾਲ ਵੀਹ ਦਾ। ਅਤੇ ਇੱਥੇ ਕ ਇੱਥੇ ਲੱਗਦੇ ਹੁੰਦੇ ਸੀ ਤਕਰੀਬਨ ਪੱਚੀ ਕੁ ਦਿਨ ਹੀ, ਉੱਥੇ ਮੈਂ ਇਕੱਤੀਆਂ ਦਿਨਾਂ ਦੇ ਵਿੱਚ ਇੰਨੇ ਬਣਾਏ ਬਾਰਾਂ ਸਾਢੇ ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਛੇ ਸੌ ਰੁਪਈਆ ਇੰਨੇ ਦਾ ਸੀਜ਼ਨ ਲਾ ਕੇ ਮੁੜਿਆ। ਮਤਲਬ ਘੱਟੋ ਘੱਟ ਵੀ ਸੱਤ ਅੱਠ ਹਜ਼ਾਰ ਕਹਿ ਸਕਦੇ ਵੀ ਅੱਠ ਹਜ਼ਾਰ ਦਾ ਨਾ ਸੀਜ਼ਨ ਮਰ ਗਿਆ ਵਾ ਉੱਥੇ। ਤਾਂ ਮੈਂ ਦੱਸਿਆ ਕੀ ਸੀ ਉਹਨਾਂ ਅਤੇ ਹੋਇਆ ਕੀ, ਉਹ ਦੱਸਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਅਤੇ ਬਾਕੀ ਕਰਦੇ ਹਾਂ YouTube ਬਾਰੇ ਗੱਲ। ਅਤੇ YouTube ਵਿੱਚੋਂ ਆਪਾਂ ਨੂੰ ਜਿਹੜੀ ਖੁਸ਼ੀ ਮਿਲੀ ਹੈ ਨਾ, ਉਹ ਸੀਜ਼ਨ ਨਾਲੋਂ ਵੀ ਵੱਧ ਕੇ ਮਿਲੀ ਆ। ਉਹ ਕਿਵੇਂ? ਕਿਉਂਕਿ ਆਪਾਂ ਸੌ ਸਬਸਕ੍ਰਾਈਬਰ ਤੋਂ ਘੱਟ ਸੀਗੇ ਇੱਕ ਸੌ ਤੋਂ, ਅਤੇ ਉਹ ਆਪਣੇ ਸੀਜ਼ਨ ਦੇ ਵਿੱਚ ਵਿੱਚ ਆਪਾਂ ਨੂੰ ਪੱਚੀ ਸਬਸਕ੍ਰਾਈਬਰ ਮਿਲੇ, ਜੋ ਕਿ ਬਣੀ ਮੇਰੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ। ਕੋਈ ਵੀ YouTube 'ਤੇ ਕੰਮ ਕਰਦਾ ਨਾ, ਕੋਈ ਵੀ YouTube 'ਤੇ ਕੰਮ ਕਰਦਾ ਉਹਨੂੰ ਪਤਾ ਹੁੰਦਾ ਵੀ ਇੱਕ ਇੱਕ ਸਬਸਕ੍ਰਾਈਬਰ ਕਿੰਨਾ ਜ਼ਿਆਦਾ ਮਾਇਨੇ ਰੱਖਦਾ ਹੈ ਨਾ। ਅਤੇ ਉਹ ਉੱਦਾਂ ਹੀ ਆਪਾਂ ਨੂੰ ਪੱਚੀ ਸਬਸਕ੍ਰਾਈਬ ਆਏ, ਉਹਦੀ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ। ਅਤੇ ਬਾਕੀ ਕੋਈ ਨਹੀਂ, ਜਿਹੜਾ ਵੀ ਮਤਲਬ ਨਵੇਂ ਕੋਲ ਪਹੁੰਚਦੀ ਵੀਡੀਓ, ਜ਼ਰੂਰ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਬਹੁਤ ਵਧੀਆ ਆਪਣਾ ਚੈਨਲ ਨਾ ਥੋੜ੍ਹਾ ਜਿਹਾ ਗਰੋਥ ਵੱਲ ਨੂੰ ਵਧਿਆ ਵਾ। ਅਤੇ ਬਾਕੀ ਕਣਕ ਦਾ ਸੀਜ਼ਨ ਮੈਂ ਤੁਹਾਨੂੰ ਦੱਸਤਾ ਵੀ ਇੱਦਾਂ ਦਾ ਰਿਹਾ। ਅਤੇ ਆਪਣੇ ਕੋਲ ਬਚਿਆ ਅੱਜ ਸਾਰਾ ਕੱਟ ਕਰ ਕੁਰ ਕੇ, ਖਰਚਾ ਖੁਰਚਾ ਪਾ ਕੇ ਕਰਕੇ ਅਤੇ ਤਕਰੀਬਨ ਪੱਚੀ ਕੁ ਸੌ ਰੁਪਈਆ ਹੁਣ ਆਪਣੇ ਹੱਥ ਵਿੱਚ ਆ। ਅਤੇ ਕੰਮ ਹੁਣ ਆਪਾਂ ਨੂੰ ਜਾਣਾ ਪੈਣਾ ਕੱਲ੍ਹ ਜਾਂ ਜਾਂਦੇ ਜਾਂ ਪਰਸੋਂ। ਕੱਲ੍ਹ ਨੂੰ ਤਾਂ ਆਪਾਂ ਹੋਸਪਿਟਲ ਜਾਣਾ, ਘਰੇ ਦਵਾਈ ਦਵੂਈ ਚੱਲਦੀ ਵੀ ਹੈ ਸਿਮਰਨ ਦੀ ਵੀ, ਉਹ ਵੀ ਠੀਕ ਨਹੀਂ ਰਹਿੰਦੀ, ਉਹਦੇ ਕਰਕੇ ਹੋਸਪਿਟਲ ਜਾਣਾ ਕੱਲ੍ਹ ਨੂੰ। ਅਤੇ ਬਾਕੀ ਜਿਹੜੇ ਚੱਕਰ ਵਿੱਚ ਮੈਂ ਗਿਆ ਸੀ ਨਾ, ਅਤੇ ਮਹੀਨੇ ਦਾ ਇਕੱਤੀਆਂ ਦਿਨਾਂ ਵਿੱਚ ਨਾ, ਤੀਹਾਂ ਦਿਨਾਂ ਦੇ ਲਾਗ ਤੀਹਾਂ ਦਿਨਾਂ ਵਿੱਚ ਛੱਤੀ ਹਜ਼ਾਰ ਦਾ ਕਰਕੇ ਮੈਂ ਗਿਆ ਸੀ ਵੀ ਛੱਤੀ ਹਜ਼ਾਰ ਮਿਲੂਗਾ, ਜਿਹਦੇ ਕਰਕੇ ਮੈਨੂੰ ਮੋਟਰਸਾਈਕਲ ਵੀ ਲੈਣਾ ਪਿਆ। ਉਹ ਵੀ ਮੋਟਰਸਾਈਕਲ ਵੀ ਜਿਹੜਾ ਉਹ ਘਾਟੇਬੰਦੀ ਸੌਦਾ ਗਿਆ, ਉਹ ਵੀ ਮੈਂ ਤੁਹਾਨੂੰ ਦੱਸੂਗਾ ਅਗਲੀ ਵੀਡੀਓ 'ਚ ਕੀ ਚੱਕਰ ਹੋਇਆ। ਅਤੇ ਬਾਕੀ ਠੀਕ ਆ, ਕੋਈ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਆਹ ਕੁਛ ਰਿਹਾ ਕਣਕ ਦਾ ਸੀਜ਼ਨ, ਆਪਾਂ ਬੋਰੀਆਂ ਢੋਈਆਂ ਤਾਂ ਬਹੁਤ ਆ, ਪਰ ਗੱਲ ਬਣੀ ਨਹੀਂ ਜਿਹੜੀ ਗੱਲ ਬਣਨੀ ਚਾਹੀਦੀ ਸੀ। ਆਪਣਾ ਏਰੀਆ ਛੱਡਿਆ ਸੀ ਸ਼ਾਹਕੋਟ, ਗਿਆ ਹੀ ਤਾਂ ਸੀ ਮੈਂ ਵੀ ਪੱਚੀ ਕਿਲੋਮੀਟਰ ਦਾ ਸਫ਼ਰ ਕਰਨਾ, ਮਤਲਬ ਬੰਦਾ ਕਿਸੇ ਲਾਲਚ ਨੂੰ ਹੀ ਜਾਂਦਾ, ਦੂਰ ਜਾਂਦਾ ਤਾਂ ਕੋਈ ਕਿਸੇ ਕੰਮ 'ਤੇ। ਇਹ ਨਹੀਂ ਵੀ ਆਪਾਂ ਨੂੰ ਇੱਥੋਂ ਮੈਂ ਹੁਣ ਵੀਹ ਪੱਚੀ ਕਿਲੋਮੀਟਰ ਗਿਆ, ਹਜ਼ਾਰ ਬਾਰਾਂ ਸੌ ਦਾ ਪੈਟਰੋਲ ਵੀ ਫੂਕ ਲਿਆ ਅਤੇ ਸੀਜ਼ਨ ਵੀ ਘਾਟੇ 'ਚ ਗਿਆ। ਚਲੋ ਬਾਕੀ ਇਹ ਕਿਸਮਤ ਜਿੰਨੀ ਕੁ ਲਿਖੀ ਹੋਵੇ ਨਾ, ਓਨਾ ਕੁ ਹੀ ਮਿਲਣਾ। ਕਿਸਮਤ ਜਿੰਨਾ ਕੁ ਹੋਵੇ ਨਾ, ਓਨਾ ਕੁ ਹੀ ਮਿਲਦਾ ਹੁੰਦਾ। ਅਤੇ ਠੀਕ ਆ, ਇੰਨਾ ਕੁ ਗੱਲਾਂ ਕਰਨੀਆਂ ਸੀ ਅਤੇ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਆਉਣ ਵਾਲੀਆਂ ਵੀਡੀਓ, ਜੋ ਕਿ ਆਉਣ ਵਾਲੀਆਂ ਵੀਡੀਓ ਦਾ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਅਤੇ ਚਲੋ ਠੀਕ ਆ, ਓਕੇ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।